ਸਰਕਾਰੀ school ਹੁਣ ਮਾਣ ਬਣਨਗੇ। ਸਰਕਾਰੀ school ਹੁਣ ਮਾਣ ਬਣਨਗੇ। ਸਿੱਖਿਆ ਸਾਡਾ ਹੈ ਅਧਿਕਾਰ। ਆਪਣੇ ਬੱਚੇ ਦਾਖਲ ਕਰਾਓ। ਆਪਣੇ ਬੱਚੇ ਦਾਖਲ ਕਰਵਾਓ।
ਨਮਸਕਾਰ ਦੋਸਤੋ, punjab sarkar ਦੇ ਸਰਕਾਰੀ ਸਕੂਲਾਂ ਦੇ ਵਿੱਚ ਸਿੱਖਿਆ ਵਿਭਾਗ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਨਵੇਂ ਸੈਸ਼ਨ 2025-26 ਦੇ ਲਈ ਦਾਖਲਾ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਇਸ ਮੁਹਿੰਮ ਨੂੰ ਸਫਲ ਬਣਾਉਣ ਦੇ ਲਈ punjab ਦੇ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਜੋ ਵੱਖੋ ਵੱਖਰੇ ਪ੍ਰੋਗਰਾਮ ਨੇ, ਉਹ ਉਲੀਕੇ ਜਾ ਰਹੇ ਨੇ। ਇਸੇ ਲੜੀ ਦੇ ਤਹਿਤ ਅੱਜ JMG Studies ਦੀ ਟੀਮ ਜ਼ਿਲ੍ਹਾ ਬਰਨਾਲਾ ਦੇ ਵਿੱਚ ਬਲਾਕ ਮਹਿਲ ਕਲਾਂ ਦੇ ਵਿੱਚ ਪਹੁੰਚੀ। ਸੋ ਇੱਥੇ ਇਸੇ ਲੜੀ ਦੇ ਤਹਿਤ ਜੋ ਦਾਖਲਾ ਮੁਹਿੰਮ ਦਾ ਆਗਾਜ਼ ਕੀਤਾ ਗਿਆ ਨਵੇਂ ਸੈਸ਼ਨ 2025-26 ਦੇ ਲਈ। ਸੋ ਇਸ ਲੜੀ ਦੇ ਤਹਿਤ ਬਲਾਕ ਮਹਿਲ ਕਲਾਂ ਦੇ ਵਿੱਚ ਇੱਕ ਸਾਰੇ ਬਲਾਕ ਦੇ CHT ਸਾਹਿਬਾਨ, HT ਸਾਹਿਬਾਨ, school ਇੰਚਾਰਜ ਅਤੇ ਜੋ ਬਹੁਤ ਹੀ ਡੈਡੀਕੇਟਡ ਅਧਿਆਪਕ ਨੇ, ਉਹਨਾਂ ਨਾਲ ਇੱਕ ਜ਼ਿਲ੍ਹਾ ਸਿੱਖਿਆ ਦਫ਼ਤਰ ਦੇ ਨੁਮਾਇੰਦਿਆਂ ਵੱਲੋਂ ਉਹਨਾਂ ਦੀ ਉਚੇਚੀ ਅਗਵਾਈ ਦੇ ਵਿੱਚ ਅਤੇ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ, ਸਿੱਖਿਆ ਮੰਤਰੀ ਜੀ ਦੀਆਂ ਹਦਾਇਤਾਂ ਦੇ ਮੁਤਾਬਕ, ਜ਼ਿਲ੍ਹਾ ਸਿੱਖਿਆ ਅਫਸਰ ਅਤੇ ਬਲਾਕ ਸਿੱਖਿਆ ਅਫਸਰਾਂ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਬਲਾਕ ਮਹਿਲ ਕਲਾਂ ਦੇ school of happiness school ਦੇ ਵਿੱਚ ਜੋ ਜ਼ਿਲ੍ਹਾ ਸਿੱਖਿਆ ਟੀਮ ਦੇ ਜਿਹੜੇ ਉੱਘੇ ਮੈਂਬਰ ਨੇ, ਜਿਨ੍ਹਾਂ ਵਿੱਚ school ਆਫ ਐਮੀਨੈਂਸ ਦੇ ਪ੍ਰਿੰਸੀਪਲ, ਜ਼ਿਲ੍ਹਾ ਸਮਾਰਟ school ਮੈਂਟਰ ਅਤੇ ਬਲਾਕ ਨੋਡਲ ਅਫਸਰ ਅਤੇ ਵੱਖੋ ਵੱਖਰੇ ਹਾਈ ਸਕੂਲਾਂ ਦੇ ਮੁੱਖ ਅਧਿਆਪਕਾਂ ਨੇ ਵੱਡੇ ਪੱਧਰ ਤੇ ਆਪਣੀ ਹਾਜ਼ਰੀ ਦਿੱਤੀ ਅਤੇ ਪ੍ਰਾਇਮਰੀ ਸਿੱਖਿਆ ਦੇ ਵਿੱਚੋਂ ਬਲਾਕ ਮਹਿਲ ਕਲਾਂ ਦੇ centre head teacher, head teacher ਅਤੇ ਅਧਿਆਪਕ ਸਹਿਬਾਨ ਨੂੰ ਸੰਬੋਧਿਤ ਕਰਦੇ ਹੋਏ ਦਾਖਲਿਆਂ ਬਾਰੇ ਵੱਧ ਤੋਂ ਵੱਧ ਜੋ ਹੈ ਜਾਗਰੂਕ ਕੀਤਾ ਤੇ ਨਾਲ ਹੀ ਉਹਨਾਂ ਨੇ ਅਧਿਆਪਕਾਂ ਦੀ ਬਹੁਤ ਪ੍ਰੇਜ਼ ਵੀ ਕੀਤੀ ਅਤੇ ਲੋਕਾਂ ਦੇ ਵਿੱਚ ਸਰਕਾਰੀ ਸਕੂਲਾਂ ਦੀਆਂ ਜਿੰਨੀਆਂ ਵੀ ਐਕਟੀਵਿਟੀਜ਼ ਨੇ, ਜਿੰਨੀਆਂ ਵੀ ਸਹੂਲਤਾਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਫੈਲਾਉਣ ਦੇ ਲਈ ਦਿਸ਼ਾ ਨਿਰਦੇਸ਼ ਜਾਰੀ ਕੀਤੇ ਤੇ ਬਹੁਤ ਸਾਰੇ ਜੋ ਅੱਗੇ ਨੁਕਤੇ ਨੇ, ਉਹ ਵੀ ਵੱਖੋ ਵੱਖਰੇ ਸਾਂਝੇ ਕੀਤੇ ਗਏ। ਇਸੇ ਲੜੀ ਤਹਿਤ ਇਸ ਰੈਲੀ ਦੇ ਦੌਰਾਨ school ਦੇ ਬੱਚਿਆਂ ਨੇ, ਅਧਿਆਪਕਾਂ ਨੇ ਤੇ ਸਾਰੇ ਹੀ ਜੋ centre head teacher, head teacher ਸਾਹਿਬਾਨ ਪਹੁੰਚੇ ਹੋਏ ਸੀ ਬਲਾਕ ਪੱਧਰ ਤੋਂ, ਉਹਨਾਂ ਨੇ ਵੱਡੇ ਪੱਧਰ ਤੇ ਸ਼ਮੂਲੀਅਤ ਕਰਦੇ ਹੋਏ ਪਿੰਡ ਮਹਿਲ ਕਲਾਂ ਦੇ ਵਿੱਚ ਲੋਕਾਂ ਨੂੰ ਇੱਕ ਜਾਗਰੂਕਤਾ ਰੈਲੀ ਵੀ ਕੱਢੀ, ਜਿਸ ਵਿੱਚ ਵੱਖੋ ਵੱਖਰੇ ਨਾਅਰੇ ਲਗਾ ਕੇ ਲੋਕਾਂ ਨੂੰ ਪ੍ਰੇਰਿਤ ਕੀਤਾ ਗਿਆ ਅਤੇ ਪਿੰਡ ਦੀਆਂ ਸੱਥਾਂ ਦੇ ਵਿੱਚ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਸਾਡੇ ਨਾਲ ਸੈਂਟਰ school ਬਜੀਦਕੇ ਕਲਾਂ ਤੋਂ ਜੋ ਸੈਂਟਰ ਹੈੱਡ ਟੀਚਰ ਨੇ ਸ਼੍ਰੀਮਤੀ ਰਿੰਪੀ ਰਾਣੀ ਜੀ, ਉਹਨਾਂ ਨਾਲ ਰਾਬਤਾ ਕਾਇਮ ਕਰਨ ਦਾ ਸਮਾਂ ਮਿਲਿਆ ਤੇ ਉਹਨਾਂ ਦੇ ਨਾਲ ਇਸ ਦਾਖਲਾ ਮੁਹਿੰਮ ਸੰਬੰਧੀ ਗੱਲਬਾਤ ਕੀਤੀ ਗਈ।
ਜ਼ਿਲ੍ਹਾ ਸਿੱਖਿਆ ਅਫਸਰ ਬਰਨਾਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਰਕਾਰੀ ਪ੍ਰਾਇਮਰੀ school ਮਹਿਲ ਕਲਾਂ, ਬਲਾਕ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ ਵਿੱਚ ਸੈਸ਼ਨ 2025-26 ਦੇ ਲਈ ਦਾਖਲਾ ਮੁਹਿੰਮ ਦਾ ਆਗਾਜ਼ ਕੀਤਾ ਗਿਆ, ਜਿਸ ਵਿੱਚ ਬਲਾਕ ਦੇ ਵੱਖ-ਵੱਖ CHT, HT ਸਾਹਿਬਾਨ ਵੱਲੋਂ ਸ਼ਮੂਲੀਅਤ ਕੀਤੀ ਗਈ ਅਤੇ ਰੈਲੀ ਦਾ ਆਯੋਜਨ ਕੀਤਾ ਗਿਆ। ਸਾਰੇ ਹੀ ਅਧਿਆਪਕਾਂ ਵੱਲੋਂ ਡੋਰ ਟੂ ਡੋਰ ਜਾ ਕੇ ਮਾਂ-ਬਾਪ ਨੂੰ ਆਪਣੇ ਬੱਚਿਆਂ ਨੂੰ ਸਰਕਾਰੀ school ਵਿੱਚ ਦਾਖਲ ਕਰਾਉਣ ਲਈ ਪ੍ਰੇਰਿਤ ਕੀਤਾ ਗਿਆ ਅਤੇ ਉਹਨਾਂ ਨੂੰ ਸਰਕਾਰ ਦੁਆਰਾ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਤੋਂ ਜਾਣੂ ਕਰਵਾਇਆ ਗਿਆ। ਉਹਨਾਂ ਨੂੰ ਇੱਥੇ school ਆਫ ਹੈਪੀਨੈਸ ਔਰ school ਆਫ ਐਮੀਨੈਂਸ ਬਾਰੇ ਵੀ ਜਾਣੂ ਕਰਵਾਇਆ ਗਿਆ ਵੀ ਕਿੱਦਾਂ ਇਹਨਾਂ ਦੀਆਂ ਗਤੀਵਿਧੀਆਂ ਰਾਹੀਂ ਬੱਚਿਆਂ ਦਾ ਭਵਿੱਖ ਉਹ ਸਵਾਰ ਸਕਦੇ ਨੇ।
ਸੋ ਦੋਸਤੋ, ਸਰਕਾਰੀ ਸਕੂਲਾਂ ਦੇ ਵਿੱਚ ਜੋ ਬਿਲਡਿੰਗਸ ਨੇ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਉਹਨਾਂ 'ਚ ਬਹੁਤ ਵੱਡੇ ਪੱਧਰ ਤੇ ਬਦਲਾਅ ਆਇਆ ਹੈ ਅਤੇ ਬਹੁਤ ਵੱਡੇ ਪੱਧਰ ਤੇ ਹਰ school ਦੇ ਵਿੱਚ, ਹਰ ਪਿੰਡ ਵਿੱਚ computer lab, science lab, listening lab, ਇਸ ਤਰ੍ਹਾਂ ਦੀਆਂ ਸਹੂਲਤਾਂ, ਸਮਾਰਟ ਕਲਾਸਿਸ, ਪ੍ਰੋਜੈਕਟਰ ਹਰ ਕਲਾਸ ਦੇ ਵਿੱਚ ਅਵੇਲੇਬਲ ਨੇ ਤੇ ਹੁਣ ਤਾਂ ਅੱਗੇ ਵਧਦੇ ਹੋਏ ਜਿਹੜੇ ਸਮਾਰਟ ਪੈਨਲ ਨੇ, ਉਹ ਵੀ ਹਰ school ਦੇ ਵਿੱਚ ਲਗਭਗ ਅਵੇਲੇਬਲ ਹੋ ਗਏ ਨੇ। ਸੋ ਬੱਚਿਆਂ ਦਾ ਜਿਹੜਾ ਦਾਖਲਾ ਹੈ, ਉਸ ਸੰਬੰਧੀ ਅਸੀਂ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਵੱਲ ਰੁਖ ਕੀਤਾ ਜਾਵੇ ਅਤੇ ਜੋ ਛੋਟੇ-ਮੋਟੇ ਪ੍ਰਾਈਵੇਟ school ਨੇ, ਜਿਨ੍ਹਾਂ ਤੋਂ ਲੋਕ ਅਜੇ ਵੀ ਅਣਜਾਣ ਨੇ, ਉਹਨਾਂ ਵੱਲੋਂ ਹੋ ਰਹੀ ਜਿਹੜੀ ਲੁੱਟ ਹੈ, ਉਸ ਤੋਂ ਸੁਚੇਤ ਹੋਣ ਦੀ ਸਾਨੂੰ ਲੋੜ ਹੈ ਅਤੇ ਸਰਕਾਰੀ ਸਕੂਲਾਂ ਵੱਲ ਰੁਖ ਕਰਨ ਦੀ ਵੀ ਸਾਨੂੰ ਲੋੜ ਹੈ। ਸੋ ਇਹ ਸੀ ਅੱਜ ਦੀ ਦਾਖਲਾ ਮੁਹਿੰਮ ਸੰਬੰਧੀ JMG studies ਦੀ ਰਿਪੋਰਟ। ਸੋ ਇਸ ਸੰਬੰਧੀ ਤੁਹਾਡੀ ਕੋਈ ਵੀ ਰਾਏ ਹੈ, ਉਹ ਤੁਸੀਂ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ ਅਤੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਹੈ ਜੋ ਆਪਣੇ ਨਾਲ ਸੰਬੰਧਿਤ, ਕਿਸੇ ਵੀ ਤਰ੍ਹਾਂ ਦੀ ਕੋਈ ਸਿੱਖਿਆ ਨਾਲ ਸੰਬੰਧਿਤ ਹੈ, ਕੋਈ ਕਿਸੇ ਵੀ ਤਰ੍ਹਾਂ ਦੀ ਹੋਰ ਐਡਵਰਟਾਈਜ਼ਮੈਂਟ ਜੋ ਕਿ ਜਾਇਜ਼ ਹੋਣੀ ਚਾਹੀਦੀ ਹੈ, ਸਮਾਜ ਦੇ ਅਕੋਰਡਿੰਗ ਹੋਣੀ ਚਾਹੀਦੀ ਹੈ, ਤੁਸੀਂ ਉਹ JMG studies ਨੂੰ ਭੇਜ ਸਕਦੇ ਹੋ। ਨਮਸਕਾਰ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।